ਛੋਟੀ ਜਿਹੀ ਬੇਨਤੀ ਪ੍ਰਮਾਣ ਬਿਲਡਿੰਗ ਵਾਇਲੇਸ਼ਨ ਦੇ ਖਿਲਾਫ ਮੇਰੀਆਂ ਅਨੇਕਾਂ ਕੰਪਲੇਂਟਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਸਰ।
ਛੋਟੀ ਬੇਨਤੀ,
ਡੈਮੋਲੇਸ਼ਨ ਹੋਈਆਂ ਬਿਲਡਿੰਗਾਂ ਨੂੰ, ਸੀਲ ਬਿਲਡਿੰਗਾਂ ਨੂੰ ਖੋਲ ਕੇ ਬਣਾ ਦਿੱਤੇ ਗਏ ਨੇ ਵਾਲ ਸਿਟੀ ਦੇ ਅੰਦਰ।
ਮੈਮ, ਪਿੱਛੇ
ਮੇਰੀ ਗੱਲ ਤਾਂ ਸੁਣ ਲਓ ਯਾਰ,
ਹਾਂਜੀ ਹਾਂਜੀ
ਸੁਣ ਲਓ, ਸੁਣ ਲਓ, ਸੁਣ ਲਓ।
ਤੁਸੀਂ ਏਦਾਂ ਕਰਿਓ, ਮੈਂ ਹਰਪ੍ਰੀਤ ਹੋਰਾਂ ਨੂੰ ਕਹਿੰਦਾ ਹੁਣੇ ਇਹਨਾਂ ਨਾਲ ਬੈਠ ਜਾਓ, ਇਹਨਾਂ ਦਾ
ਭਾਜੀ, ਪਿੱਛੇ ਆ ਜਾਓ।
ਸਰ, 100 ਦੇ ਲਾਗੇ ਕੰਪਲੇਂਟਾਂ ਸਰ ਮੇਰੀਆਂ ਨੇ, 100 ਦੇ ਲਾਗੇ ਮੇਰੀਆਂ ਕੰਪਲੇਂਟਾਂ ਨੇ।
ਲਾਓ ਜੀ 10। ਕੋਈ ਗੱਲ ਨਹੀਂ, ਉਹ ਮੈਂ ਕਿਹਾ ਕੋਈ ਗੱਲ ਨਹੀਂ, ਇਹ ਬਹਿ ਜਾਂਦੇ ਤੇ ਨਾ ਹੁਣੇ ਕਰਾ ਦਿੰਦੇ, ਕੋਈ ਗੱਲ ਨੀ। ਉਹ ਦੱਸ ਕੀ
ਠੀਕ ਹੈ।
ਸਰ, ਕੀ ਨਾਮ ਹੈ ਜਿਹਦੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮਸਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਮੇਰਾ ਨਾਮ ਜੀ ਬਾਬਾ ਭਲਿੰਦਰਪਾਲ ਸਿੰਘ ਆ, ਮੈਂ ਇੱਕ ਸੋਸ਼ਲ ਵਰਕਰ ਔਰ ਆਰਟੀਆਈ ਐਕਟਿਵਿਸਟ ਹਾਂ।
ਹਾਂਜੀ, ਕੀ ਗੱਲ ਹੋਈ ਹੈ?
ਮੇਰੇ ਵੱਲੋਂ ਪਿਛਲੇ ਕਈ ਸਮਿਆਂ ਦੇ ਵਿੱਚ 2022 ਦੀ ਗੱਲ ਕਰ ਲਈਏ ਤੇ ਮੈਂ ਆਪਣਾ ਬਿਲਡਿੰਗ ਵਾਇਲੇਸ਼ਨ ਦੇ ਖਿਲਾਫ ਆਵਾਜ਼ ਚੁੱਕਦਾ ਹਾਂ। ਵਾਲਡ ਸਿਟੀ ਦੇ ਅੰਦਰ 2018 ਦੇ ਪਾਪਰਾ ਐਕਟ ਦੇ ਅਧੀਨ ਬਿਲਡਿੰਗ ਵਾਇਲੇਸ਼ਨ ਹੁੰਦੀ ਹੈ, ਉਹਦੇ ਬਾਰੇ ਮੇਰੇ ਵੱਲੋਂ ਲਗਾਤਾਰ ਸੈਂਟਰ ਹਲਕੇ ਦੇ ਵਿੱਚ ਕਾਫੀ ਸ਼ਿਕਾਇਤਾਂ ਪਾਈਆਂ ਜਾਂਦੀਆਂ, ਬਿਲਡਿੰਗਾਂ ਕੰਪਲੇਂਟਾਂ ਕੀਤੀਆਂ ਜਾਂਦੀਆਂ, ਪਰ ਸੰਬੰਧਿਤ ਮਿਊਨਸੀਪਲ ਕਾਰਪੋਰੇਸ਼ਨ ਦੇ ਐਮਟੀ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਮੇਰਾ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮੁੱਦਾ ਹੈਗਾ, ਉਹ ਹੈਗਾ ਸੈਂਟਰਲ ਹਲਕੇ ਨਾਲ। ਸੈਂਟਰ ਹਲਕੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾ ਦਿੱਤੇ ਗਏ ਨੇ। ਇਹੋ ਜਿਹੀਆਂ ਬਿਲਡਿੰਗਾਂ ਜਿਹੜੇ ਪਿਛਲੇ ਕਮਿਸ਼ਨਰ ਕੁਮਾਰ ਸੌਰਵ ਰਾਜ ਔਰ ਸੰਦੀਪ ਰਿਸ਼ੀ ਵੇਲੇ ਬਿਲਡਿੰਗਾਂ ਨੂੰ ਸੀਲ ਕੀਤਾ ਗਿਆ, ਡੈਮੋਲੇਸ਼ਨ ਤੱਕ ਕਾਰਵਾਈ ਕੀਤੀ ਗਈ। ਅੱਜ ਮੌਜੂਦਾ ਹਾਲਾਤ ਇਹ ਨੇ ਨਵੇਂ ਕਮਿਸ਼ਨਰ ਔਰ ਸੰਬੰਧਿਤ ਅਧਿਕਾਰੀ ਦੇ ਮਿਲੀ ਭਗਤ ਨਾਲ ਕਿ ਸਾਰੀਆਂ ਹੀ ਬਿਲਡਿੰਗਾਂ ਨੂੰ ਖੋਲ੍ਹ ਕੇ ਤੇ ਉਹਨੂੰ ਹੋਟਲ ਬਣਾ ਦਿੱਤਾ ਗਿਆ। ਤੁਹਾਨੂੰ ਮੈਂ ਦਿਖਾਣਾ ਚਾਹਾਂਗਾ ਸਰ, ਤੁਸੀਂ ਵੇਖ ਸਕਦੇ ਹੋ ਇੱਕ ਬੰਨੇ ਬਿਲਡਿੰਗ ਦੀ ਡੈਮੋਲੇਸ਼ਨ ਹੋਈ ਪਈ ਹੈ, ਅੱਜ ਉਹ ਪ੍ਰੋਪਰ ਹੋਟਲ ਬਣ ਗਿਆ, ਹੋਟਲ ਦਾ ਰੈਸਟੋ। ਠੀਕ ਹੈ, ਆਪਾਂ ਸ਼ੇਰਾਂ ਵਾਲੇ ਗੇਟ ਦੇ ਅੰਦਰ ਐਂਟਰ ਕਰੀਏ ਤੇ ਹੋਟਲ ਰੈਸਟੋ ਬਣ ਗਿਆ ਵਾ, ਸੀਲ ਬਿਲਡਿੰਗ ਸੀ। ਪਲੇਸ ਇਨ ਬਣ ਗਿਆ, ਸੀਲ ਬਿਲਡਿੰਗ ਸੀ। ਵੁੱਡਸ ਹੈ, ਸੀਲ ਬਿਲਡਿੰਗ ਸੀ। ਫੋਰਚੂਨ ਗ੍ਰੈਂਡ ਵਰਗੀਆਂ ਬਿਲਡਿੰਗਾਂ, ਮੈਂ ਤੁਹਾਨੂੰ ਫੋਟੋਆਂ ਦਵਾਂਗਾ। ਫੋਰਚੂਨ ਗ੍ਰੈਂਡ ਦੀ ਮੈਂ ਖਾਸ ਤੌਰ ਦੇ ਉੱਤੇ ਗੱਲ ਕਰਨਾ ਚਾਹਾਂਗਾ, ਉਹਦੇ ਨਾਲ ਬਿਲਕੁਲ ਦੀਵਾਰ ਦੇ ਨਾਲ ਟਰਾਂਸਫਾਰਮਰ ਲੱਗਦਾ ਹੈ। ਕਾਰਪੋਰੇਸ਼ਨ ਨੇ ਇਹਨਾਂ ਕੋਲੋਂ, ਕਾਰਪੋਰੇਸ਼ਨ ਨੇ ਕੀ ਉੱਥੇ ਵੇਖ ਕੇ ਪਬਲਿਕ ਸੇਫਟੀ ਦੀ ਉਹਨੂੰ ਕਿਹੜੀ ਐਨਓਸੀ ਦੇਤੀ ਕਿ ਟਰਾਂਸਫਾਰਮਰ ਲੱਗਾ, ਹਾਈ ਵੋਲਟੇਜ ਦੀਆਂ ਉੱਥੇ ਤਾਰਾਂ ਜਾ ਰਹੀਆਂ ਨੇ ਔਰ ਉੱਥੇ ਮੈਂ ਜਿਹੜਾ ਹੈਗਾ ਉਹਨੂੰ ਹੋਟਲ ਖੋਲ੍ਹਣ ਦੀ ਪ੍ਰੋਵੀਜ਼ਨ ਦੇਤੀ, ਔਰ ਉਹ ਵੀ ਇੱਕ ਸੀਲ ਬਿਲਡਿੰਗ ਜਿਹਦੇ ਤੇ ਡੈਮੋਲੇਸ਼ਨ ਦੀ ਕਾਰਵਾਈ ਹੋਈ, ਉਹਦਾ ਟਫਨ ਗਲਾਸ ਉਦੋਂ ਤੱਕ ਤੋੜਿਆ ਗਿਆ। ਅੱਜ ਉਹਨੇ ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰ ਲਿਆ ਕਿ ਅੱਜ ਉਹਦਾ ਹੋਟਲ ਖੁੱਲ ਗਿਆ? ਇਸ ਤਰ੍ਹਾਂ ਦੀਆਂ ਮੈਂ ਟਿਪਸ ਦੇ ਉੱਤੇ ਤੁਹਾਨੂੰ 30 ਤੋਂ 40 ਬਿਲਡਿੰਗਾਂ ਗਿਣਾ ਸਕਦਾ।
ਤੁਹਾਡੇ ਵੱਲੋਂ ਕਿਉਂ ਮੁੱਦਾ ਚੁੱਕਿਆ ਜਾ ਰਿਹਾ ਜੀ?
ਸਰ, ਮੁੱਦਾ ਚੁੱਕਿਆ ਜਾ ਰਿਹਾ ਇਹਦੇ ਦੋ ਕਾਰਨ ਨੇ। ਇੱਕ ਤੇ 2018 ਪਾਪਰਾ ਐਕਟ ਦੇ ਅਧੀਨ ਬਿਲਡਿੰਗ ਵਾਇਲੇਸ਼ਨ ਹੈ, ਵਾਲ ਸਿਟੀ ਦੇ ਅੰਦਰ ਗੇਟਾਂ ਦੇ ਅੰਦਰ ਕੋਈ ਵੀ ਬਿਲਡਿੰਗ ਨਹੀਂ ਬਣ ਸਕਦੀ। ਠੀਕ ਹੈ, ਅੱਜ ਉੱਥੇ ਤਕਰੀਬਨ 1000 ਦੇ ਕਰੀਬ ਹੋਟਲ ਬਣ ਗਿਆ ਹੋਇਆ ਵਾ। ਮੈਂ ਉਹ ਗੱਲ ਨੂੰ ਨਹੀਂ ਮੈਂ ਲੈ ਕੇ ਜਾਣਾ ਚਾਹੁੰਦਾ ਬਰੀਫ ਦੇ ਵਿੱਚ ਕਿ ਉਹਦੇ ਇੱਥੇ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ, ਉਹ ਗੱਲਾਂ ਸਭ ਬਾਅਦ ਦੀਆਂ ਨੇ।
ਪਰ ਹੋਟਲ ਤਿਆਰ ਕਿੱਦਾਂ ਹੋ ਗਏ ਜੀ? ਇਹ ਹੈ ਕਿ ਕਨੈਕਸ਼ਨ ਬਿਜਲੀ ਦਾ ਮਿਲਣਾ, ਪਾਣੀ ਦਾ ਕਨੈਕਸ਼ਨ ਮਿਲਣਾ।
ਬਿਲਕੁਲ ਬਿਲਕੁਲ, 70% ਤੱਕ। ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹਾਂਗਾ, ਬਿਜਲੀ ਬੋਰਡ ਦੀ ਅਗਰ ਗੱਲ ਕਰੀਏ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੀ, ਇੱਕ ਬਿਲਡਿੰਗ ਨੂੰ ਚਲਾਉਣ ਦੇ ਵਿੱਚ ਅਗਰ ਉਹ ਬਿਲਡਿੰਗ ਵਾਇਲੇਸ਼ਨ ਵੀ ਹੈਗੀ ਹੈ, ਉਹਦਾ 70% ਜਿਹੜਾ ਹਿੱਸਾ ਹੁੰਦਾ ਉਹ ਬਿਜਲੀ ਬੋਰਡ ਵਾਲਿਆਂ ਦਾ ਹੁੰਦਾ। ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਮੇਰੇ ਕੋਲ ਇੱਕ ਕਾਰਪੋਰੇਸ਼ਨ ਵੱਲੋਂ ਇਹ ਭੇਜੀ ਗਈ ਲੈਟਰ ਹੈ ਜਿਹਦੇ ਵਿੱਚ ਇਹ ਚੀਜ਼ ਨੂੰ ਕਲੈਰੀਫਾਈ ਕੀਤਾ ਗਿਆ ਕਿ ਵਾਲਡ ਸਿਟੀ ਦੇ ਅੰਦਰ ਗੇਟਾਂ ਦੇ ਅੰਦਰ ਕਿਸੇ ਵੀ ਬਿਲਡਿੰਗ ਨੂੰ ਕੋਈ ਨਾ ਤੇ ਕੋਈ ਨਵਾਂ ਕਨੈਕਸ਼ਨ ਦਿੱਤਾ ਜਾਵੇ ਔਰ ਨਾ ਹੀ ਲੋਡ ਵਧਾਇਆ ਜਾਵੇ।
ਠੀਕ ਹੈ ਜੀ, ਆਹ ਇੱਕ ਚਿੱਠੀ ਉਹਨਾਂ ਨੇ ਜਾਰੀ ਕੀਤੀ ਹੋਈ ਹੈ। ਜੇ ਕਿਸੇ ਨੇ ਕਨੈਕਸ਼ਨ ਲੈਣਾ ਹੈ ਜਾਂ ਲੋਡ ਵਧਾਉਣਾ ਹੈ, ਉਹਨੂੰ ਇਸ ਚੀਜ਼ ਦਾ ਵੈਰੀਫਾਈ ਕੀਤਾ ਜਾਵੇ ਕਿ ਹਾਂ ਜੀ, ਇਹ ਡੋਮੈਸਟਿਕ ਵਧਾ ਰਿਹਾ, ਪਰ ਉੱਥੇ ਤੇ ਤਕਰੀਬਨ 1000 ਤੋਂ ਕਰੀਬ ਹੋਟਲ ਬਣ ਚੁੱਕਾ, ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾ ਦਿੱਤੇ ਗਏ ਨੇ।
ਇਹ ਮਿਲੀ ਭੁਗਤ ਕਹਿ ਸਕਦੇ?
ਮੈਂ ਕਹਿੰਦਾ ਜੀ, ਸੰਬੰਧਿਤ ਅਧਿਕਾਰੀ, ਸੰਬੰਧਿਤ ATP, building inspector ਔਰ MTP ਦੀ ਇਹ ਮਿਲੀ ਭੁਗਤ ਨਾਲ ਹੋ ਰਿਹਾ। ਮੈਂ ਨਾਮ ਲੈਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੋਏਗਾ। ATP Paramjit Singh Dutta ਔਰ ਬਿਲਡਿੰਗ ਇੰਸਪੈਕਟਰਾਂ ਵੱਲੋਂ ਇਹਨਾਂ ਨੂੰ ਮਿਲੀ ਭੁਗਤ ਨਾਲ ਮੋਟੀ ਕਰਪਸ਼ਨ ਕਰਕੇ ਹਾਈ ਕੋਰਟ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਔਰ ਮੈਂ ਕਹਿੰਦਾ ਕਿ ਅੱਖਾਂ ਦੇ ਉੱਤੇ ਨੋਟਾਂ ਦੀ ਪੱਟੀ ਬੰਨ੍ਹ ਕੇ ਬਿਲਡਿੰਗਾਂ ਬਣਾ ਰਹੇ ਨੇ।
ਪਰ ਤੁਹਾਡੇ ਵੱਲੋਂ ਹੁਣ ਮੁੱਦਾ ਜਿਹੜਾ ਚੁੱਕਿਆ ਜਾਂਦਾ, ਕਾਰਨ ਕੀ ਹੈਗਾ? ਸਰਕਾਰ ਦਾ ਖਜ਼ਾਨਾ ਭਰ ਰਹੇ ਹੋ ਤੁਸੀਂ?
ਹਾਂਜੀ, ਸਰਕਾਰ ਦਾ ਖਜ਼ਾਨੇ ਲਈ, ਸਰਕਾਰ ਦੇ ਵਿੱਤੀ ਖਜ਼ਾਨੇ ਨੂੰ ਲਾਭ ਹੋਵੇ ਜਾਂ ਤੇ ਫਿਰ ਕਿ ਇਹਨਾਂ ਨੇ ਇਹ ਦੁਕਾਨਾਂ ਸੀ, ਦੋ ਮੰਜ਼ਲਾਂ, ਕੋਈ ਟਰਾਂਸਪੋਰਟ ਸੀ, ਕੁਛ ਸੀ, ਕਿ CLU ਪਾਸ ਕੀਤਾ, ਇਹਨੇ ਫੀਸ ਉਤਾਰੀ ਹੈ ਕੋਈ?
ਹੂੰ ਹੂੰ
ਆਪਾਂ CLU ਪਾਸ ਕਰਾਉਂਦੇ ਆ, ਉਹ ਸਰਕਾਰ ਦੇ ਖਾਤੇ ਪੈਸਾ ਜਾਂਦਾ ਵਾ।
ਹੂੰ
ਜੇ ਕੋਈ ਹੋਟਲ ਬਣਿਆ, ਉਹ 1.5-1.5 ਲੱਖ ਰੁਪਏ ਕਿਰਾਏ ਤੇ ਚੱਲ ਰਿਹਾ ਵਾ, ਉਹਦਾ ਇੱਕ ਪ੍ਰੋਟੋਕੋਲ ਹੁੰਦਾ ਕਿ ਇੱਕ ਮਹੀਨੇ ਦਾ ਕਿਰਾਇਆ, ਇੱਕ ਸਾਲ ਦਾ ਪ੍ਰਾਪਰਟੀ ਟੈਕਸ ਜਾਣਾ। ਉਹ ਤਾਂ 10-10 ਹਜ਼ਾਰ ਰੁਪਏ ਪ੍ਰਾਪਰਟੀ ਟੈਕਸ ਦੇ ਉੱਤੇ 12-12 ਹਜ਼ਾਰ ਰੁਪਏ ਪ੍ਰਾਪਰਟੀ ਟੈਕਸ ਭਰ ਕੇ ਤੇ ਲੱਖਾਂ ਰੁਪਏ ਦੇ ਹੋਟਲ ਚਲਾ ਰਹੇ ਨੇ।
ਇਹ ਕਹਿ ਸਕਦੇ
ਮੋਟਾ ਸਰਕਾਰ ਦੇ ਖਜ਼ਾਨੇ ਨੂੰ ਇਹ ਜਿਹੜਾ ਪੰਜਾਬੀ ਚ ਕਹਿੰਦੇ ਚੂਨਾ ਲਗਾਇਆ ਜਾ ਰਿਹਾ ਵਾ।
ਚੂਨਾ ਲਗਾਇਆ ਜਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਅਤੇ ਵੱਡੇ ਵੱਡੇ ਅਧਿਕਾਰੀਆਂ ਤੋਂ?
ਮੈਂ ਤੇ ਦੇਖੋ ਜੀ, ਮੈਂ ਵੱਡੇ ਤੋਂ ਵੱਡੇ ਅਧਿਕਾਰੀ ਤੱਕ ਜਾਣ ਨੂੰ ਮੇਰੀਆਂ ਕੰਪਲੇਂਟਾਂ ਗਈਆਂ ਹੋਈਆਂ ਨੇ। ਮਾਨਯੋਗ ਜਿਹੜੇ ਇੱਥੇ ਕਮਿਸ਼ਨਰ ਸਾਹਿਬ ਨੇ, ਉਹ ਬੜੇ ਹੀ ਮੈਂ ਸਮਝਾਂਗਾ ਕਿ ਇਮਾਨਦਾਰ ਆਏ ਨੇ ਕਿ ਜਦੋਂ ਪੁਰਾਣੇ ਕਮਿਸ਼ਨਰ ਨੇ ਸੰਦੀਪ ਰਿਸ਼ੀ ਨੇ ਸਾਰੀਆਂ ਬਿਲਡਿੰਗਾਂ ਨੂੰ ਸੀਲ ਕੀਤਾ, ਡੈਮੋਲੀਸ਼ਨ ਕੀਤਾ, ਅੱਜ ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰ ਲਿਆ ਕਮਿਸ਼ਨਰ ਸਾਹਿਬ ਨੇ ਕਿ ਸਾਰੀਆਂ ਬਿਲਡਿੰਗਾਂ ਖੋਲ੍ਹ ਕੇ ਹੋਟਲ ਬਣ ਗਏ। ਜਦ ਪੈਸਿਆਂ ਦੀ ਖੇਡ ਹੈ ਜੀ, ਮੋਟੇ ਲੈਵਲ ਦੇ ਉੱਤੇ ਹੋ ਰਿਹਾ।
ਪੈਸਿਆਂ ਦੀ ਖੇਲ ਹੈ ਜੀ ਕਹਿ ਸਕਦੇ ਹਾਂ।
ਮੇਰੇ ਕੋਲ ਤੁਸੀਂ ਐਕਟ ਦੀਆਂ ਕਾਪੀਆਂ ਲੈ ਸਕਦੇ ਹੋ, 2018 ਪੈਪਰਾ ਦੇ ਐਕਟ ਦੀਆਂ ਮੈਂ ਕਾਪੀਆਂ ਹੱਥ 'ਚ ਫੜ ਕੇ ਬੈਠਾ ਜੇ, ਜਿਹਦੇ 'ਚ ਕਲੀਅਰ ਹਾਈ ਕੋਰਟ ਨੇ ਜੱਜਮੈਂਟ ਦਿੱਤੀ ਹੈ ਕਿ ਇੱਥੇ ਕੋਈ ਵਾਇਲੇਸ਼ਨ ਨਹੀਂ ਹੋਣੀ।
ਇਹ ਲੱਗਦਾ ਕਿ ਹਾਈ ਕੋਰਟ ਦਾ ਵੀ ਨਿੰਦਿਆ ਕੀਤੀ ਗਈ ਹੈ।
ਮੈਂ ਕਹਿੰਦਾ ਹਾਈ ਕੋਰਟ ਦੇ ਹੁਕਮਾਂ ਨੂੰ ਛਿੱਕੇ ਟੰਗਿਆ ਗਿਆ ਭਾਜੀ। ਮੈਂ ਹਾਈ ਕੋਰਟ ਦੇ ਹੁਕਮਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਔਰ ਸੈਂਟਰ ਦੇ ਵਿੱਚ ਖਾਸ ਕਰਕੇ ਔਰ ਬਿਜਲੀ ਬੋਰਡ।
ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡਾ?
ਅਗਲਾ ਸਰ, ਮੈਂ ਇਹਨਾਂ ਸਾਰੇ ਹੋਟਲਾਂ ਦੀ ਉੱਤੇ ਮੇਰੀ ਕੰਪਲੇਂਟਾਂ ਆਲਰੇਡੀ ਮੂਵ ਨੇ। ਅਗਰ ਇਹਦੇ ਤੇ ਕੋਈ ਕਾਰਵਾਈ ਨਾ ਹੋਈ, ਮੈਂ ਜਲਦੀ ਹਾਈ ਕੋਰਟ ਦਾ ਰੁਖ ਕਰਾਂਗਾ ਔਰ ਆਪਣੀਆਂ ਸਾਰੀਆਂ ਕੰਪਲੇਂਟਾਂ ਦਾ ਰਿਕਾਰਡ ਜਲਦੀ, ਖਾਸ ਕਰਕੇ ਸੈਂਟਰ ਦਾ, ਮੈਂ ਡਾਇਰੈਕਟਰ ਵਿਜੀਲੈਂਸ ਨੂੰ ਭੇਜ ਕੇ ਕਹਾਂਗਾ ਕਿ ਇਹਨਾਂ ਬਿਲਡਿੰਗਾਂ ਨੂੰ ਵੈਰੀਫਾਈ ਕੀਤਾ ਜਾਵੇ, ਕਿਹੜੀਆਂ ਬਿਲਡਿੰਗਾਂ ਖੋਲ੍ਹ ਕੇ, ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਹੋਟਲ ਬਣਾਏ ਗਏ ਨੇ, ਉਹਨਾਂ ਨੂੰ ਵੈਰੀਫਾਈ ਕੀਤਾ, ਕਿਹੜੇ ਅਧਿਕਾਰਾਂ ਨਾਲ ਖੋਲ੍ਹਿਆ ਗਿਆ, ਕਿਹਦੇ ਹੁਕਮਾਂ ਨਾਲ ਖੋਲ੍ਹਿਆ ਗਿਆ, ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰਦੇ ਆ ਮੌਜੂਦਾ ATP ਨੇ।
ਹਾਈ ਕੋਰਟ ਦਾ ਰੁਖ ਕਰੋਗੇ?
ਬਿਲਕੁਲ ਬਿਲਕੁਲ ਸਰ, ਹਾਈ ਕੋਰਟ ਦਾ ਜਲਦੀ ਤੋਂ ਜਲਦੀ ਰੁਖ ਕਰਾਂਗੇ। ਇਸ ਤੋਂ ਪਹਿਲੇ ਮੈਂ ਇਹਨਾਂ ਸਾਰੀਆਂ ਬਿਲਡਿੰਗਾਂ ਦੀਆਂ ਮੈਂ ਜਿਹੜੀਆਂ ਨੇ ਆਪਣਾ ਇੱਕ ਕੰਪਲੇਂਟ ਮੂਵ ਔਨ ਕਰਕੇ ਵਿਜੀਲੈਂਸ ਦੇ ਵਿੱਚ ਮੈਂ ਇਹਦੀ ਚੈੱਕ ਦਵਾਂਗਾ ਇਨਵੈਸਟੀਗੇਸ਼ਨ ਲਈ। ਹੈਗਾ ਘਿਓ ਮੰਡੀ ਦੇ ਵਿੱਚ ਹੋਟਲ, ਇਹਦੇ ਵਿੱਚ ਮੈਨੂੰ ਸਿੱਧੇ ਤੌਰ ਦੇ ਉੱਤੇ ਗੁੰਮਰਾਹ ਕੀਤਾ ਜਾ ਰਿਹਾ ਕਿ ਜੀ ਇਹ ਆਪ ਨੂੰ ਕਦੀ ਕਹਿੰਦੇ ਟਰਸਟ 'ਚ ਪੈਂਦਾ।
ਠੀਕ ਹੈ ਜੀ, ਕਾਰਪੋਰੇਸ਼ਨ ਦੀ ਹਦੂਦ ਅੰਦਰ ਪੈ ਰਹੀਆਂ ਬਿਲਡਿੰਗਾਂ ਕਿਸ ਤਰ੍ਹਾਂ ਮੈਨੂੰ ਇਹ ਦੱਸਿਆ ਜਾਵੇ। ਫਿਰ ਤੁਸੀਂ ਆਹ ਦੇਖੋ, ਇੱਕ ਹੋਟਲ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਖਾਸ ਕਰਕੇ। ਇਹ ਜਲਿਆਂ ਵਾਲੇ ਬਾਗ ਦੇ ਕੋਲ ਦਰਬਾਰ ਸਾਹਿਬ ਦੇ ਮਹਿਜ 100 ਮੀਟਰ ਦੇ ਉੱਤੇ ਬਿਲਡਿੰਗ ਬਣ ਰਹੀ ਹੈ। ਮੈਂ ਕੰਪਲੇਂਟ ਕਰਦਾ, ਕਹਿੰਦੇ ਟਰਸਟ 'ਚ ਪੈਂਦੀ ਹੈ। ਲੱਕੜ ਮੰਡੀ ਕਹਿੰਦੇ ਜੀ ਕਿ ਕਾਰਪੋਰੇਸ਼ਨ 'ਚ ਪੈਂਦੀ ਹੈ, ਲੇਕਿਨ ਜਿਹੜਾ ਲੱਕੜ ਮੰਡੀ ਚੌਂਕ ਹੈ ਉਹ ਟਰਸਟ 'ਚ ਪੈਂਦਾ। ਸਿੱਧੇ ਤੌਰ ਤੇ ਗੁੰਮਰਾਹ ਕਰਕੇ ਦੋ ਮੰਜ਼ਲਾਂ ਖੜੀਆਂ ਕਰ ਦਿੱਤੀਆਂ ਗਈਆਂ। ਆਹ ਸੀਲ ਬਿਲਡਿੰਗਾਂ ਦੀਆਂ ਫੋਟੋਆਂ ਲਓ ਸੈਂਟਰ ਹਲਕੇ ਦੀ।
ਤੇ ਕਿੰਨੇ ਹੋਟਲ ਹੈਗੇ ਟੋਟਲ?
ਮੇਰੇ ਨੋਟਿਸ ਦੇ ਵਿੱਚ ਤੇ ਜੀ ਜੇ ਮੈਂ ਰੀਸੈਂਟਲੀ ਗੱਲ ਕਰਾਂ ਤੇ ਮੈਂ ਤੁਹਾਨੂੰ 90 ਤੋਂ 95 ਹੋਟਲਾਂ ਦਾ ਰਿਕਾਰਡ ਦੇ ਦਾਂਗਾ। ਇਹ ਸੁਮਨ ਕੈਸਟਲ ਹੋਟਲ ਹੈ ਜੀ, ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਬਿਲਡਿੰਗ ਬਣੀ, ਸੀਲ ਬਿਲਡਿੰਗ ਹੈ। ਔਰ ਆਹ ਦੇਖੋ ਮੇਰੇ ਵੱਲੋਂ ਲਗਾਤਾਰ ਜਿਹੜਾ ਇਹਨਾਂ ਨਹੀਂ, ਇਹ ਮੈਂ ਤੇ ਕਹਾਂਗਾ ਜੀ ਮਿਊਨਸੀਪਲ ਕਾਰਪੋਰੇਸ਼ਨ amritsar ਦੀ ਡਿਊਟੀ ਮੈਂ ਭੁਗਤਾ ਰਿਹਾ ਵਾਂ। ਸ਼ਰੇਆਮ ਇਹ ਵੇਖੋ ਸੀਲ ਬਿਲਡਿੰਗ ਨੂੰ ਲੱਗਾ ਹੋਇਆ, ਇਹ ਸੀਲ ਬਿਲਡਿੰਗ ਹੈ ਔਰ ਅੱਜ ਇਹ ਹੋਟਲ ਤਿਆਰ ਹੋ ਗਿਆ, ਅਤਰੀ ਰੈਜ਼ੀਡੈਂਸੀ ਨਾਮ ਲਵਾਂਗਾ ਇਹਦਾ ਮੈਂ। ਫਿਰ ਇਸ ਤੋਂ ਬਾਅਦ ਆ ਜਾਓ ਜੀ, ਇਹ ਲਓ, ਆਹ ਦੇਖੋ ਸੀਲ ਬਿਲਡਿੰਗ ਕਾਰਪੋਰੇਸ਼ਨ ਦੀ ਲੈਟਰ ਲੱਗੀ ਵੀ ਹੈ। ਆਹ ਦੇਖੋ।
ਅਥਾਰਟੀ ਹੈ ਫਿਰ ਕੌਣ ਦੇ ਰਿਹਾ ਇਹਨਾਂ ਨੂੰ ਜੀ?
ਇਹ ਮਿਊਨਸੀਪਲ ਕਾਰਪੋਰੇਸ਼ਨ amritsar ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਤੇ ਸੰਬੰਧਿਤ ਅਧਿਕਾਰੀ, ਮੌਜੂਦਾ ATP।
ਤੇ ਬਿਲਡਿੰਗਾਂ ਸੀਲ ਦੇ ਬਾਵਜੂਦ ਤੇ ਬਿਲਡਿੰਗਾਂ ਸੀਲ ਹੋਣ ਦੇ ਬਾਵਜੂਦ ਵੀ?
ਮੈਂ ਵੇਖੋ ਸਰ ਸੀਲ ਹੈ ਜੀ। ਅੱਜ ਇਹ ਹੋਟਲ ਲੈ ਲਓ, ਅਲਪਾਈਨ ਵਿਊ।
ਅੱਛਾ, ਹੋਟਲ ਤਿਆਰ ਹੋ ਗਿਆ ਸੀਲ ਬਿਲਡਿੰਗ।
ਲਓ ਜੀ, ਇਹ ਅਲਪਾਈਨ, ਇਹਦੇ ਚ ਮੈਂ ਇੱਕ ਚੀਜ਼ ਮੈਂਸ਼ਨ ਕਰਨਾ ਚਾਹਾਂਗਾ। ਇਹ ਅਲਪਾਈਨ ਵਿਊ ਵਿਕ ਚੁੱਕਾ, ਇੱਥੇ ਹੋਟਲ ਆ ਚੁੱਕਾ ਹੁਣ ਵਿਡੋ 'ਚ, ਜਿੱਥੇ ਅਲਪਾਈਨ ਵਿਊ ਲਿਖਿਆ ਤੇ ਵਿਡੋ 'ਚ ਲਿਖਤਾ ਇਹਨਾਂ ਨੇ।
ਕਰੋੜਾਂ ਰੁਪਈਆਂ ਦਾ ਚੂਨਾ ਲੱਗ ਰਿਹਾ ਸਰਕਾਰ ਨੂੰ।
ਮੈਂ ਕਹਿੰਦਾ ਜੀ ਕਰੋੜਾਂ ਰੁਪਏ ਦਾ ਚੂਨਾ ਲੱਗ ਰਿਹਾ ਜੀ। ਆਹ ਵੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹਾਂਗਾ, ਖਾਸ ਕਰਕੇ ਮੈਂਸ਼ਨ ਕਰਨਾ ਚਾਹਾਂਗਾ। ਮੈਨੂੰ ਲੱਗਦਾ ਉਹਨੇ ਉਹ ਫੋਟੋ ਹੀ ਨਹੀਂ ਕੱਢੀ ਯਾਰ। ਆਹ ਦੇਖੋ ਸੀਲ ਬਿਲਡਿੰਗ।
ਅੱਛਾ, ਤੇ ਪਹਿਲਾਂ ਦੀ ਤੁਸੀਂ
ਹਾਂਜੀ, ਡੈਮੋਲੇਸ਼ਨ ਹੋਈ ਪਈ ਹੈ। ਤੁਸੀਂ ਡੈਮੋਲੇਸ਼ਨ ਦੇ ਹਾਲਾਤ ਵੇਖ ਸਕਦੇ ਹੋ ਤੇ ਅੱਜ ਹੋਟਲ S2 ਬਣ ਚੁੱਕਾ ਹੋਇਆ।